ਹਾਂਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਚੱਲੇ ਹੁਣ ਆਪਾਂ ਕੰਮ ਤੇ ਚੱਲੇ, ਟਾਈਮ ਹੋ ਗਿਆ 9:30 ਦਾ ਤੇ ਇੱਧਰ ਹੀਟਰ ਲਾ ਲਿਆ, ਨਹਾ ਧੋ ਕੇ ਬਹਿ ਗਏ ਮਾਂ ਪੁੱਤ ਤੇ ਆਪਾਂ ਚੱਲੀਏ ਫਿਰ, ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ। ਜੁੜੇ ਰਹੋ ਅੰਤ ਤੱਕ ਵਲੌਗ ਨਾਲ। ਜੇ ਨਵੇਂ ਸਾਡੇ ਚੈਨਲ ਨੂੰ ਸਬਸਕ੍ਰਾਈਬ। ਹੋਰ ਕਿਵੇਂ ਹੋ ਸਾਰੇ? ਵਧੀਆ ਨਜ਼ਾਰੇ? ਠੰਡ ਬਹੁਤ ਪੈ ਰਹੀ ਹੈ, ਆਪੋ ਆਪਣਾ ਖਿਆਲ ਰੱਖੋ।
ਪਾਪਾ ਨੂੰ ਰੋਟੀ ਦੇ ਦਿਓ।
ਤੇ ਅੱਜ ਹਰਫਤਿਹ ਦੀ ਮੈਡੀਸਨ ਵੀ ਲੈਣ ਜਾਣੀ ਹੈ, ਹਰਫਤਿਹ ਦੀ ਸਿਹਤ ਠੀਕ ਨਹੀਂ ਹੈਗੀ ਕੁਛ।
ਖਾਂਸੀ ਆਉਂਦੀ ਬਹੁਤ।
ਤੇ ਇੱਧਰ ਨੁਕਸਾਨ ਹੋ ਗਿਆ, ਆਪਣੀ LED ਵੀ ਸੜ ਗਈ ਇੱਕ ਪਹਿਲੀ ਦਾ ਲਾ, LCD ਖਰਾਬ ਹੋ ਗਿਆ ਤੇ ਲਾਈਟ ਥੋੜ੍ਹੀ ਵੱਧ ਆਈ, ਤਾਂ ਕਰਕੇ ਇਹ ਲੱਗੇ ਰਹਿ ਗਏ ਨੇ ਫਿਊਜ਼ ਇਹਦਾ, ਤਾਂ ਕਰਕੇ LCD ਆਪਣੀ ਸੜ ਚੁੱਕੀ। ਤੇ ਇੱਧਰ ਫਤਿਹ ਨੇ ਨਾ ਥੋੜ੍ਹੀ ਜਿਹੀ ਕਾਰਵਾਈ ਪਾਤੀ ਆ। ਹੁਣ ਫਤਿਹ ਤੁਰਿਆ ਫਿਰਦਾ, ਇਹਨਾਂ ਸ਼ੀਸ਼ਾ ਮਾਰਿਆ ਏਦਾਂ ਆਹ ਖੁੱਲ੍ਹ ਕੇ ਨਾ ਹੱਥ, ਇਹ ਕੰਧ ਨਾਲ ਵੱਜਾ ਸਿੱਧਾ ਇੱਧਰ ਤੇ ਇਹ 'ਚ ਤੇੜ ਆ ਗਈ। ਇਹਨੂੰ ਲਾਹ ਦੇਣਾ ਆਪਾਂ ਹੁਣ ਕੱਲ੍ਹ ਪਰਸੋਂ ਤੱਕ। ਇਹਦੇ ਸਾਰੇ ਕਾਰਨਾਮੇ ਇਹਦੇ ਹੀ। ਕਿਉਂ ਵੀ?
ਵੀਡੀਓ ਨਹੀਂ ਹੁੰਦੀ।
ਚੱਲ ਕੋਈ ਗੱਲ ਹੀ ਨਹੀਂ।
ਸਾਰੇ ਕਾਰਨਾਮੇ।
ਕੋਈ ਗੱਲ ਨਹੀਂ, ਮੇਰਾ ਪੁੱਤ ਨੇ, ਪੁੱਤ ਨੇ ਕਰਨੀਆਂ ਇਹ ਚੀਜ਼ਾਂ। ਆਹੋ, ਕਹਿ ਕਿ ਮੈਂ ਹੀ ਤੋੜਨੀਆਂ ਆਣ ਕੇ।
ਹਾਂ। ਵੀਡੀਓ ਨਹੀਂ ਹੈਗੀ, ਇਹਦੇ ਸਾਰੇ ਕਾਰਨਾਮੇ, ਤੂੰ ਇੱਥੇ ਆ।
ਚਲੋ ਠੀਕ ਆ, ਚੱਲੀਏ ਹੁਣ ਬਈ, ਟਾਈਮ ਬਹੁਤ ਹੋ ਗਿਆ। ਵੇਖੋ, ਧਾਰੀਵਾਲ ਚੱਲੇ ਆ ਤੇ ਬਾਕੀ ਓਪਨਿੰਗ ਹੈਗੀ ਬਸ ਥੋੜ੍ਹੇ 2-4 ਦਿਨ ਤੱਕ, ਜੁੜੇ ਰਹੋ ਤੁਸੀਂ ਵੀ ਨਾਲ।
ਫਤਿਹ ਦੇ ਕਾਰਟੂਨ ਹੋ ਗਈ ਮਿਸ।
ਹਾਂਜੀ, ਮਿਸ ਹੋ ਗਏ, ਮਿਸ ਹੋ ਗਏ, ਮਿਸ। ਇੱਧਰ ਜਾਈ ਬੈਠਾ ਰਿਹਾ, ਠੰਡ ਬੜੀ ਹੈ ਬਾਹਰ, ਅੱਜ ਸੀਤ ਹੀ ਬੜੀ ਪੈਣ ਡਈ ਹੈ। ਚਲੋ ਠੀਕ ਆ, ਕੱਲ੍ਹ ਵੀ ਕੋਰਾ ਪਿਆ ਸੀ ਕਾਫੀ। ਫਤਿਹ ਕਰਨ ਡਿਆ ਜਿੱਦ ਕਿ ਮੈਨੂੰ ਵੀ ਖੜ ਨਾਲ। ਫਤਿਹ, ਠੰਡ ਵੇਖ ਕਿੰਨੀ, ਲੈ ਜਾ ਇਹਨੂੰ ਅੰਦਰ ਹੀ, ਅੰਦਰ ਚਲੋ, ਅੰਦਰ ਹੀ, ਅੰਦਰ ਖੜੀ ਰੋਣ ਡਿਆ ਪੈਂਦਾ ਫਿਰ ਇਹ। ਏਦਾਂ ਕਰਦਾ ਸੀ। ਧੁੰਦ ਕਰੋ ਚੈੱਕ ਕਿੰਨੀ ਪਈ ਹੈ। ਆਉਂਦੇ ਹੀ ਆਪਾਂ ਅੱਗ ਬਾਲ ਲਈ, ਹੱਥ ਲੱਥ ਗਏ ਜੰਮਦਿਆਂ ਨਾਲ। ਕੰਮ ਤੇ ਪਹੁੰਚ ਗਏ ਆਂ, ਸਮਾਨ ਵੀ ਆ ਗਿਆ। ਚਲੋ, ਸ਼ਟਰ ਚੁੱਕਦਾ ਤਾਂ। ਮੈਂ ਇੱਧਰ ਲੂਵਰ ਲਾ ਤੇ ਦੀਪ ਨੇ ਆਣ ਕੇ ਮਿੰਟ।
12 ਵਜੇ ਕਹੀ ਜਾਂਦਾ ਜੀ।
ਉਹ ਪਹਿਲਾਂ ਹੈਂ?
ਬੰਦੇ ਨੂੰ ਪੱਕਿਆਂ ਕਰ ਜਾਓ ਵੀ। 11 ਵਜੇ ਨਾਲ ਲਾਸਟ ਬੱਸ ਟਾਈਮ।
ਉਸਤਾਦ, ਆ ਜੀਂ, ਆ ਜੀਂ ਟਾਈਮ ਨਾਲ।
ਡੈਡੀ ਇਹਦਾ ਚੁੱਪ ਕਰਕੇ ਜਦੋਂ ਮਰਜ਼ੀ ਆ ਜਾਂਦਾ। ਅੱਜ ਤਾਂ
ਨਹੀਂ ਆ ਵੇ ਲੱਗਦਾ ਕਿੰਨਾ ਕੰਮ ਕਰਤਾ ਤੇ ਲੂਵਰ ਲਾ ਤੇ ਆ। ਆਉਂਦੇ ਨਾਲ ਲੂਵਰ ਲਵਰ ਲਾ ਦੋਗਾ, ਮੁੱਕਦਾ ਜਾਂ ਤੁਹਾਡਾ ਹੀ ਮੁੱਕਣਾ।
ਹੁਣ ਕਰਾ ਲਾ ਮੇਰੇ ਭਾਵੇਂ 11 ਵਜੇ ਤੱਕ ਲੱਗੇ ਰਹੇ।
ਹੁਣ ਮੈਨੂੰ ਆਉਂਦਾ ਜਿੰਨਾ ਕੁ ਹੁੰਦਾ। ਆ ਵੇਖ, 11 ਵੱਜਣੇ ਆ, ਤੂੰ ਚਿੰਤਾ ਨਾ ਕਰ।
ਆ ਪਲਾਈਆਂ ਵੇ ਕਿੰਨੀਆਂ
ਪਲਾਈਆਂ ਵੀ ਕਿੰਨੀਆਂ ਐ, 11 ਵਜੇ ਆ ਲਾਉਣੀਆਂ ਵਾ।
ਫਿਰ ਵੱਜ ਹੀ ਗਏ, ਲੈਟ ਤਾਂ ਆ ਕੇ ਹੋ ਗਈ।
ਆਹ, ਬਸ ਠੀਕ ਆ, ਫਿਰ ਤੂੰ ਤੇ ਐਂ ਚੇਤਾ ਰਿਹਾ।
ਅਸੀਂ ਵੀ ਚੱਲੇ ਹੁਣ।
ਲਿਆਓ, ਫੜ ਦਿੱਤਾ ਆ, ਸੁੱਟ ਆ ਪਾਥੀ ਜੀ।
ਬਸ ਬਸ, ਪ੍ਰੈਸ ਕਰੀ ਜਾਂਦੇ। ਸਵੇਰੇ ਦੇ ਕੱਪੜੇ ਵੀ ਲੈ ਆਏ ਇੱਕ ਦੋ ਯਾਰ।
ਹੈਂ?
ਕੱਪੜੇ ਕੁਪੜੇ ਲੈ
ਯਾਰ, ਲੀਰਾਂ ਜਿਹੀਆਂ ਲਿਆਉਣੀਆਂ, ਕੱਪੜੇ ਜਿਹੇ ਵੇਸ ਚੰਗਾ।
ਚੰਗਾ।
ਭਾਈ ਹੋ ਗਏ ਰੈਡੀ, ਚਲੋ ਚਲੀਏ। ਸੀਜ਼ਨ ਗੋਭੀ ਦਾ ਨਾ, ਤਾਂ ਗੋਭੀ ਦੁਆਲੇ ਹੋਏ ਲੋਕੀ ਵੇਖੋ। ਪਿਆ ਲਾ ਤਾ ਇਹਨੂੰ ਮਾਈਕਾ ਕਾਊਂਟਰ ਨੂੰ, ਤਿੰਨੇ ਸਾਈਡਾਂ ਲਾ ਤੀਆਂ ਤੇ ਟੌਪ ਲਾ ਤੇ ਉਹ ਵੇਖੋ, ਉਹ ਲੈ। ਤੇ ਇੱਧਰ ਭਾਈ ਨੇ ਪਾ ਤੇ ਦਰਾਜ, ਸ਼ੀਟਾਂ ਸ਼ੂਟਾਂ ਵੱਟਤੀਆਂ ਆਪਾਂ ਤਕਰੀਬਨ, ਦਰਾਜ ਦਰੂਜ ਚੱਲਣੇ ਸ਼ੁਰੂ ਹੋ ਗਏ। ਕੱਲ੍ਹ ਤੱਕ ਦਰਾਜ ਪੈ ਜਾਣੇ ਸਾਰੇ ਇਹਨਾਂ ਦੇ ਵਿੱਚ। ਹਨੇਰਾ ਬਹੁਤ ਹੋ ਗਿਆ, ਚੱਲੇ ਆਂ ਘਰ ਨੂੰ ਵਾਪਸੀ। ਅਜੇ ਲੂਵਰ ਲਾਵਰ ਲੱਗਣ ਵਾਲੇ ਰਹਿੰਦੇ, ਜਿੱਦਾਂ ਲੱਗੇ ਆ, ਇੱਦਾਂ ਹੀ ਇੱਧਰ ਲੱਗਣੇ ਆ ਅੱਜ, ਇੱਧਰ ਵੀ ਲੱਗਣੇ ਹੇਠਾਂ ਵੀ। ਟਾਈਮ ਹੋ ਗਿਆ 6:30 ਦਾ। ਹਨੇਰਾ ਠੰਡ ਵੀ ਬਹੁਤ ਆ। ਇੱਕ ਆਹ ਰੈਕ ਜਿਹਾ ਆ ਗਿਆ ਬਣ ਕੇ ਅੱਜ। ਇਹਦੇ ਵਿੱਚ ਸਲਫਾਂ ਸੁਲਫਾਂ ਜਿਹੀਆਂ ਪਾਉਣੀਆਂ ਇਸ ਵਾਰ। ਫਤਿਹ ਕੀ ਕਰਨ ਡਿਆ ਵੇ? ਹੈਂ ਫਤਿਹ, ਕੀ ਖੋਲ੍ਹ ਕੇ ਵੇਖਣ ਡਿਆ? ਚੀਜੀ ਵੇਖਣ ਡਿਆ, ਚੀਜੀ? ਹੈਂ? ਚੀਜੀ ਵੇਖਣ ਡਿਆ, ਚੀਜੀ ਵਿੱਚ ਹੈ ਕਿ ਨਹੀਂ? ਚਲ ਆ ਜਾਓ, ਆ ਜਾਓ, ਆ ਜਾਓ, ਹਲੋ, ਆ ਜਾਓ। ਆ ਜਾ, ਆ ਜਾ, ਇੱਧਰ ਆ ਜਾ। ਚੰਗਾ ਫਿਰ ਲੱਗਾ ਰਹਿ ਇੱਥੇ। ਫਤਿਹ, ਫਤਿਹ ਨੇ ਬੰਨ੍ਹਿਆ ਪਰਨਾ। ਫਤਿਹ ਓਏ, ਕਾਕੇ ਓਏ, ਕੀ ਕਰਦੇ ਸੀ ਇਹਨੂੰ?
ਫਤਿਹ, ਆ ਵੇਖੋ। ਹਾਏ ਨੀ ਕਿਤੇ। ਆ ਖੜੋ ਜੋ, ਹੁਣ ਬਣਾਓ ਵੀਡੀਓ।
ਹਾਂਜੀ, ਇੱਧਰ ਸਾਹਿਬ ਜੀ, ਇਹ 24 ਘੰਟੇ ਫੋਨ ਦੁਆਲੇ ਚੰਬੜਿਆ ਰਹਿੰਦਾ। ਇੱਧਰ ਆ ਉੱਠ ਕੇ, ਇਹਨੂੰ ਮਾੜਾ ਖੜਾ ਕਰ ਤਾਂ ਨੂੰ। ਇੱਧਰ ਆ ਪੁੱਤ। ਹਾਂਜੀ, ਆਹ ਬਣੀ ਨਾ ਗੱਲ। ਹੈਂ? ਫਤਿਹ। ਫਤਿਹ, ਕੀ ਕਰ ਸਾਹਿਬ ਜੀ, ਸਾਹਿਬ ਜੀ। ਅਜੇ ਫਤਿਹ ਨੇ ਦਸਤਾਰ ਬੰਨ੍ਹੀ। ਏਦਾਂ ਬੰਨ੍ਹਿਆ ਕਰ, ਇਹਨੂੰ ਆਦਤ ਪੈ ਜਾਊਗੀ ਕਰਨ। ਰੋਜ਼ ਬੰਨ੍ਹਿਆ ਕਰ ਇਹਨੂੰ, ਰੋਜ਼।
ਚੱਲ ਮੈਂ ਚਲੋ ਠੀਕ ਆ।